Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਜੋ ਸਵਾਲ ਤੁਸੀਂ ਮੇਰੇ ਅੱਗੇ ਰੱਖਿਆ ਹੈ, ਇਹ ਹਰ ਉਸ ਜਗਿਆਸੂ ਦੇ ਮਨ ਦੀ ਪੁਕਾਰ ਹੈ ਜੋ ਗੁਰੂ ਦੇ ਚਰਨਾਂ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਕਿਉਂਕਿ ਜਦੋਂ ਅਸੀਂ ਕਿਸੇ ਰਸਤੇ ਤੇ ਤੁਰਦੇ ਹਾਂ ਤਾਂ ਸੁਭਾਵਿਕ ਹੀ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਅਸੀਂ ਕਿੰਨਾ ਪੈਂਡਾ ਤੈਅ ਕਰ ਲਿਆ ਹੈ ਅਤੇ ਮੰਜ਼ਿਲ ਕਿੰਨੀ ਦੂਰ ਹੈ। ਪਰ ਰੂਹਾਨੀਅਤ ਦਾ ਰਸਤਾ ਦੁਨਿਆਵੀ ਰਸਤਿਆਂ ਵਾਂਗ ਨਹੀਂ ਹੁੰਦਾ, ਜਿੱਥੇ ਮੀਲ ਪੱਥਰ ਲੱਗੇ ਹੋਣ ਜੋ ਦੱਸਣ ਕਿ ਤੁਸੀਂ ਕਿੰਨੇ ਕਿਲੋਮੀਟਰ ਆ ਗਏ ਹੋ। ਇਹ ਤਾਂ ਅੰਦਰ ਦੀ ਯਾਤਰਾ ਹੈ, ਜਿੱਥੇ ਬਦਲਾਅ ਬਹੁਤ ਸੂਖਮ ਹੁੰਦਾ ਹੈ ਅਤੇ ਕਈ ਵਾਰ ਸਾਨੂੰ ਖੁਦ ਨੂੰ ਵੀ ਪਤਾ ਨਹੀਂ ਲੱਗਦਾ ਕਿ ਕਦੋਂ ਸਾਡੇ ਅੰਦਰੋਂ ਮੈਲ ਕੱਟੀ ਗਈ ਅਤੇ ਕਦੋਂ ਗੁਰੂ ਦੀ ਕਿਰਪਾ ਦਾ ਚਾਨਣ ਹੋ ਗਿਆ। ਸਭ ਤੋਂ ਪਹਿਲਾਂ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਤਬਦੀਲੀ ਰਾਤੋਂ ਰਾਤ ਨਹੀਂ ਆਉਂਦੀ। ਜਿਵੇਂ ਇੱਕ ਬੀਜ ਨੂੰ ਧਰਤੀ ਵਿੱਚ ਬੀਜਣ ਤੋਂ ਬਾਅਦ ਅਗਲੇ ਹੀ ਦਿਨ ਫਲ ਦੀ ਆਸ ਨਹੀਂ ਰੱਖੀ ਜਾ ਸਕਦੀ। ਉਸ ਨੂੰ ਪਹਿਲਾਂ ਮਿੱਟੀ ਦੇ ਹਨੇਰੇ ਵਿੱਚ ਗਲਣਾ ਪੈਂਦਾ ਹੈ, ਜੜ੍ਹਾਂ ਫਰਮੀਆਂ ਪੈਂਦੀਆਂ ਹਨ ਅਤੇ ਫਿਰ ਹੌਲੀ-ਹੌਲੀ ਕਰੂੰਬਲ ਫੁੱਟਦੀ ਹੈ। ਬਿਲਕੁਲ ਇਸੇ ਤਰ੍ਹਾਂ ਸਾਡਾ ਮਨ ਜੋ ਜਨਮਾਂ ਜਨਮਾਂਤਰਾਂ ਦੀ ਮੈਲ ਨਾਲ ਭਰਿਆ ਹੋਇਆ ਹੈ, ਜਿਸ ਨੂੰ ਵਿਸ਼ੇ ਵਿਕਾਰਾਂ ਦੀ ਗੂੜ੍ਹੀ ਪਰਤ ਚੜ੍ਹੀ ਹੋਈ ਹੈ, ਉਹ ਇੱਕ ਦੋ ਦਿਨਾਂ ਜਾਂ ਮਹੀਨਿਆਂ ਦੇ ਪਾਠ ਨਾਲ ਇੱਕਦਮ ਸਾਫ਼ ਨਹੀਂ ਹੋ ਸਕਦਾ। ਇਸ ਲਈ ਸਮੇਂ ਦੀ ਚਿੰਤਾ ਛੱਡਣੀ ਪਵੇਗੀ, ਕਿਉਂਕਿ ਗੁਰੂ ਸਾਹਿਬ ਫਰਮਾਉਂਦੇ ਹਨ, ਸਹਿਜ ਪੱਕੇ ਸੋ ਮੀਠਾ ਹੋਏ। ਭਾਵ ਜੋ ਫਲ ਸਹਿਜੇ ਸਹਿਜੇ ਪੱਕਦਾ ਹੈ, ਉਸ ਵਿੱਚ ਹੀ ਅਸਲੀ ਮਿਠਾਸ ਹੁੰਦੀ ਹੈ। ਜਲਦਬਾਜ਼ੀ ਵਿੱਚ ਕੱਚਾ ਤੋੜਿਆ ਫਲ ਕਦੇ ਸਵਾਦ ਨਹੀਂ ਦਿੰਦਾ।
ਹੁਣ ਗੱਲ ਆਉਂਦੀ ਹੈ ਕਿ ਪਤਾ ਕਿਵੇਂ ਲੱਗੇ ਕਿ ਅਸੀਂ ਤਰੱਕੀ ਕਰ ਰਹੇ ਹਾਂ। ਇਸ ਦੀ ਪਹਿਲੀ ਨਿਸ਼ਾਨੀ ਇਹ ਹੈ ਕਿ ਤੁਹਾਡੇ ਸੁਭਾਅ ਵਿੱਚ ਠਹਿਰਾਵ ਆਉਣਾ ਸ਼ੁਰੂ ਹੋ ਜਾਵੇਗਾ। ਪਹਿਲਾਂ ਜਿਸ ਗੱਲ ਤੇ ਤੁਹਾਨੂੰ ਅੱਗ ਵਾਂਗ ਗੁੱਸਾ ਚੜ੍ਹ ਜਾਂਦਾ ਸੀ, ਹੁਣ ਉਸੇ ਗੱਲ ਤੇ ਤੁਹਾਨੂੰ ਹਾਸਾ ਆਵੇਗਾ ਜਾਂ ਤੁਸੀਂ ਚੁੱਪ ਕਰ ਜਾਓਗੇ। ਇਹ ਸਭ ਤੋਂ ਵੱਡਾ ਸਬੂਤ ਹੈ ਕਿ ਨਾਮ ਅੰਦਰ ਵਸ ਰਿਹਾ ਹੈ, ਕਿਉਂਕਿ ਜਿੱਥੇ ਠੰਡਾ ਜਲ ਹੋਵੇ, ਉੱਥੇ ਅੱਗ ਨਹੀਂ ਬਲ ਸਕਦੀ। ਜਦੋਂ ਤੁਹਾਡੇ ਅੰਦਰ ਗੁਰਬਾਣੀ ਦਾ ਵਾਸਾ ਹੋਣ ਲੱਗਦਾ ਹੈ, ਤਾਂ ਕਾਮ, ਕ੍ਰੋਧ, ਲੋਭ, ਮੋਹ ਅਤੇ ਅਹੰਕਾਰ ਦਾ ਜ਼ੋਰ ਘਟਣਾ ਸ਼ੁਰੂ ਹੋ ਜਾਂਦਾ ਹੈ। ਇਹ ਨਹੀਂ ਕਿ ਇਹ ਵਿਕਾਰ ਇੱਕਦਮ ਖਤਮ ਹੋ ਜਾਣਗੇ, ਪਰ ਇਹਨਾਂ ਦੀ ਪਕੜ ਢਿੱਲੀ ਪੈ ਜਾਵੇਗੀ। ਪਹਿਲਾਂ ਤੁਸੀਂ ਗੁੱਸੇ ਵਿੱਚ ਆ ਕੇ ਕਈ ਦਿਨ ਸੜਦੇ ਰਹਿੰਦੇ ਸੀ, ਹੁਣ ਸ਼ਾਇਦ ਕੁਝ ਘੰਟਿਆਂ ਬਾਅਦ ਹੀ ਤੁਹਾਨੂੰ ਅਹਿਸਾਸ ਹੋ ਜਾਵੇਗਾ ਕਿ ਮੇਰੇ ਤੋਂ ਗਲਤੀ ਹੋਈ ਹੈ ਅਤੇ ਤੁਸੀਂ ਮੁਆਫੀ ਮੰਗਣ ਲਈ ਤਿਆਰ ਹੋ ਜਾਵੋਗੇ। ਇਹ ਅੰਦਰਲੀ ਜਾਗਰਤੀ ਹੀ ਰੂਹਾਨੀ ਤਰੱਕੀ ਹੈ। ਦੂਜੀ ਵੱਡੀ ਨਿਸ਼ਾਨੀ ਇਹ ਹੈ ਕਿ ਤੁਹਾਨੂੰ ਦੂਜਿਆਂ ਦੀ ਨਿੰਦਿਆ ਚੁਗਲੀ ਕਰਨ ਵਿੱਚ ਰਸ ਆਉਣਾ ਬੰਦ ਹੋ ਜਾਵੇਗਾ। ਜਦੋਂ ਕੋਈ ਤੁਹਾਡੇ ਕੋਲ ਕਿਸੇ ਦੀ ਬੁਰਾਈ ਕਰੇਗਾ, ਤਾਂ ਤੁਹਾਡਾ ਮਨ ਉੱਥੋਂ ਉੱਠ ਜਾਣ ਨੂੰ ਕਰੇਗਾ, ਕਿਉਂਕਿ ਜਿਸ ਮਨ ਵਿੱਚ ਪਿਆਰੇ ਦਾ ਨਾਮ ਚੱਲ ਰਿਹਾ ਹੋਵੇ, ਉਹ ਕੂੜ ਕਬਾੜ ਸੁਣਨਾ ਪਸੰਦ ਨਹੀਂ ਕਰਦਾ। ਤੁਹਾਡੀ ਜੀਭ ਵਿੱਚ ਮਿਠਾਸ ਆ ਜਾਵੇਗੀ ਅਤੇ ਕਿਸੇ ਦਾ ਦਿਲ ਦੁਖਾਉਣ ਤੋਂ ਤੁਹਾਨੂੰ ਡਰ ਲੱਗੇਗਾ। ਸਾਧ ਸੰਗਤ ਜੀ, ਅਧਿਆਤਮਕ ਤਰੱਕੀ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਰਿੱਧੀਆਂ ਸਿੱਧੀਆਂ ਮਿਲ ਜਾਣਗੀਆਂ।
ਜਾਂ ਤੁਸੀਂ ਹਵਾ ਵਿੱਚ ਉੱਡਣ ਲੱਗ ਜਾਓਗੇ। ਅਸਲੀ ਕਰਾਮਾਤ ਇਹ ਹੈ ਕਿ ਤੁਸੀਂ ਸੰਸਾਰ ਵਿੱਚ ਰਹਿੰਦੇ ਹੋਏ ਵੀ ਸੰਸਾਰ ਦੇ ਪ੍ਰਭਾਵ ਤੋਂ ਮੁਕਤ ਹੋ ਜਾਵੋ। ਦੁੱਖ ਅਤੇ ਸੁੱਖ ਤੁਹਾਨੂੰ ਇੱਕੋ ਜਿਹੇ ਲੱਗਣ ਲੱਗ ਪੈਣ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ, ਉਸਤਤ ਨਿੰਦਾ ਤਿਆਗੈ, ਖੋਜੈ ਪਦ ਨਿਰਬਾਨਾ। ਜਦੋਂ ਤੁਹਾਡੀ ਕੋਈ ਤਾਰੀਫ ਕਰੇ ਤਾਂ ਤੁਸੀਂ ਫੁੱਲੋ ਨਾ, ਅਤੇ ਜਦੋਂ ਕੋਈ ਬੁਰਾਈ ਕਰੇ ਤਾਂ ਤੁਸੀਂ ਡੋਲੋ ਨਾ। ਸਮਝ ਲੈਣਾ ਕਿ ਗੱਡੀ ਲੀਹ ਤੇ ਪੈ ਗਈ ਹੈ। ਇੱਕ ਹੋਰ ਬਹੁਤ ਗੂੜ੍ਹੀ ਗੱਲ ਮੈਂ ਤੁਹਾਨੂੰ ਦੱਸਾਂ, ਜਦੋਂ ਅਸੀਂ ਤਰੱਕੀ ਕਰਦੇ ਹਾਂ ਤਾਂ ਸਾਨੂੰ ਆਪਣੀਆਂ ਕਮੀਆਂ ਦਿਸਣ ਲੱਗ ਪੈਂਦੀਆਂ ਹਨ। ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਪਰ ਸੱਚ ਹੈ। ਜਦੋਂ ਕਮਰਾ ਹਨੇਰੇ ਵਿੱਚ ਹੋਵੇ ਤਾਂ ਗੰਦਗੀ ਨਜ਼ਰ ਨਹੀਂ ਆਉਂਦੀ, ਪਰ ਜਿਵੇਂ ਹੀ ਰੌਸ਼ਨੀ ਹੁੰਦੀ ਹੈ ਤਾਂ ਨਿੱਕਾ ਨਿੱਕਾ ਕੂੜਾ ਵੀ ਸਾਫ਼ ਦਿਸਦਾ ਹੈ। ਇਸੇ ਤਰ੍ਹਾਂ ਜਦੋਂ ਨਾਮ ਦਾ ਚਾਨਣ ਅੰਦਰ ਹੁੰਦਾ ਹੈ ਤਾਂ ਬੰਦੇ ਨੂੰ ਮਹਿਸੂਸ ਹੁੰਦਾ ਹੈ ਕਿ ਮੈਂ ਕਿੰਨਾ ਗੁਨਾਹਗਾਰ ਹਾਂ, ਮੇਰੇ ਅੰਦਰ ਕਿੰਨੇ ਵਿਕਾਰ ਹਨ। ਜੇ ਤੁਹਾਨੂੰ ਲੱਗੇ ਕਿ ਮੈਂ ਬਹੁਤ ਮਾੜਾ ਹਾਂ ਅਤੇ ਬਾਕੀ ਸਭ ਚੰਗੇ ਹਨ, ਤਾਂ ਮੁਬਾਰਕ ਹੋਵੇ, ਤੁਸੀਂ ਤਰੱਕੀ ਕਰ ਰਹੇ ਹੋ, ਕਿਉਂਕਿ ਬੁਰਾ ਭਲਾ ਕਹੋ ਕਿਸਨੋ ਕਹੀਐ, ਸਗਲੇ ਜੀ ਤੁਮਾਰੇ ਵਾਲੀ ਅਵਸਥਾ ਬਣ ਰਹੀ ਹੈ। ਹੰਕਾਰੀ ਬੰਦਾ ਕਦੇ ਇਹ ਨਹੀਂ ਮੰਨਦਾ ਕਿ ਉਹ ਗਲਤ ਹੈ। ਸਿਰਫ ਇੱਕ ਭਗਤ ਹੀ ਆਪਣੀ ਔਕਾਤ ਨੂੰ ਪਛਾਣਦਾ ਹੈ। ਇਸ ਲਈ ਜੇਕਰ ਤੁਹਾਡੇ ਅੰਦਰ ਨਿਮਰਤਾ ਆ ਰਹੀ ਹੈ, ਜੇਕਰ ਮਨ ਨੀਵਾਂ ਹੋ ਰਿਹਾ ਹੈ, ਤਾਂ ਇਹ ਸਭ ਤੋਂ ਵੱਡੀ ਪ੍ਰਾਪਤੀ ਹੈ।
ਹੁਣ ਸਵਾਲ ਹੈ ਕਿ ਸਮਾਂ ਕਿੰਨਾ ਲੱਗਦਾ ਹੈ? ਦੇਖੋ ਭਾਈ, ਇਹ ਹਰ ਜੀਵ ਦੇ ਆਪਣੇ ਕਰਮਾਂ ਅਤੇ ਉਸ ਦੀ ਤੜਪ ਤੇ ਨਿਰਭਰ ਕਰਦਾ ਹੈ। ਇੱਕ ਕੱਪੜਾ ਹੈ ਜਿਸ ਨੂੰ ਸਿਰਫ ਧੂੜ ਲੱਗੀ ਹੈ, ਉਹ ਇੱਕ ਵਾਰ ਝਾੜਨ ਨਾਲ ਸਾਫ਼ ਹੋ ਜਾਵੇਗਾ। ਪਰ ਇੱਕ ਕੱਪੜਾ ਹੈ ਜਿਸ ਨੂੰ ਤੇਲ, ਗਰੀਸ ਅਤੇ ਗਾਰਾ ਲੱਗਾ ਹੋਇਆ ਹੈ, ਉਸ ਨੂੰ ਭੱਠੀ ਤੇ ਚੜਾਉਣਾ ਪਵੇਗਾ, ਸਾਬਣ ਲਗਾ ਕੇ ਥਾਪੀਆਂ ਮਾਰਨੀਆਂ ਪੈਣਗੀਆਂ, ਫਿਰ ਕਿਤੇ ਜਾ ਕੇ ਉਹ ਚਿੱਟਾ ਹੋਵੇਗਾ। ਸਾਡੇ ਮਨਾਂ ਚਿੱਟਾ ਹੋਵੇਗਾ। ਸਾਡੇ ਮਨਾਂ ਉੱਤੇ ਜਨਮਾਂ ਦੀ ਮੈਲ ਹੈ। ਅਸੀਂ ਚਾਹੁੰਦੇ ਹਾਂ ਕਿ 2 ਦਿਨ ਸਿਮਰਨ ਕਰਕੇ ਰੱਬ ਮਿਲ ਜਾਵੇ। ਇਹ ਸੌਦਾ ਇੰਨਾ ਸਸਤਾ ਨਹੀਂ ਹੈ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਜਿਵੇਂ ਪੱਥਰ ਪਾਣੀ ਵਿੱਚ ਪਿਆ ਰਹੇ ਤਾਂ ਭਿੱਜਦਾ ਨਹੀਂ, ਪਰ ਜੇ ਉਸ ਨੂੰ ਤੋੜੋ ਤਾਂ ਅੰਦਰੋਂ ਸੁੱਕਾ ਨਿਕਲਦਾ ਹੈ। ਕਈ ਵਾਰ ਅਸੀਂ ਸਤਸੰਗ ਵਿੱਚ ਰੋਜ਼ ਆਉਂਦੇ ਹਾਂ, ਪਰ ਮਨ ਪੱਥਰ ਵਾਂਗ ਹੁੰਦਾ ਹੈ। ਭਾਵ ਜਦੋਂ ਅੱਖਾਂ ਬੰਦ ਕਰਕੇ ਅੰਦਰ ਦੇਖਣ ਦਾ ਸਵਾਦ ਆਉਣ ਲੱਗ ਪਵੇ ਤਾਂ ਸਮਝੋ ਸਫ਼ਰ ਸਹੀ ਦਿਸ਼ਾ ਵਿੱਚ ਹੈ। ਕਈ ਵਾਰ ਸੰਗਤ ਪੁੱਛਦੀ ਹੈ ਕਿ ਬਾਬਾ ਜੀ, ਸਾਨੂੰ ਕੋਈ ਚਾਨਣ ਨਹੀਂ ਦਿਸਦਾ, ਕੋਈ ਆਵਾਜ਼ਾਂ ਨਹੀਂ ਸੁਣਦੀਆਂ, ਕੀ ਸਾਡਾ ਪਾਠ ਕਰਨਾ ਵਿਅਰਥ ਹੈ? ਨਹੀਂ ਪਿਆਰਿਓ, ਬਿਲਕੁਲ ਨਹੀਂ। ਸਭ ਤੋਂ ਵੱਡਾ ਚਮਤਕਾਰ ਚਾਨਣ ਦਿਸਣਾ ਨਹੀਂ ਹੈ। ਸਭ ਤੋਂ ਵੱਡਾ ਚਮਤਕਾਰ ਹੈ ਸੁਭਾਅ ਦਾ ਬਦਲਣਾ। ਜੇ ਤੁਸੀਂ ਪਹਿਲਾਂ ਨਾਲੋਂ ਜ਼ਿਆਦਾ ਦਿਆਲੂ, ਜ਼ਿਆਦਾ ਸ਼ਾਂਤ ਅਤੇ ਜ਼ਿਆਦਾ ਪਿਆਰ ਕਰਨ ਵਾਲੇ ਇਨਸਾਨ ਬਣ ਗਏ ਹੋ, ਤਾਂ ਇਸ ਤੋਂ ਵੱਡੀ ਰੂਹਾਨੀ ਕਮਾਈ ਹੋਰ ਕੋਈ ਨਹੀਂ। ਬਾਕੀ ਰੂਹਾਨੀ ਅਨੁਭਵ ਜਿਵੇਂ ਅਨਹਦ ਸ਼ਬਦ ਦਾ ਸੁਣਨਾ, ਜਾਂ ਦਸਮ ਦੁਆਰ ਦਾ ਖੁੱਲ੍ਹਣਾ, ਇਹ ਸਭ ਅਗਲੀਆਂ ਅਵਸਥਾਵਾਂ ਹਨ ਜੋ ਆਪਣੇ ਆਪ ਆ ਜਾਂਦੀਆਂ ਹਨ ਜਦੋਂ ਸਾਡਾ ਆਚਰਣ ਸ਼ੁੱਧ ਹੋ ਜਾਂਦਾ ਹੈ। ਸਾਨੂੰ ਇਹਨਾਂ ਪਿੱਛੇ ਭੱਜਣ ਦੀ ਲੋੜ ਨਹੀਂ, ਸਾਨੂੰ ਸਿਰਫ ਗੁਰੂ ਦੇ ਲੜ ਲੱਗਣ ਦੀ ਲੋੜ ਹੈ। ਜਿਵੇਂ ਬੱਚਾ ਸਿਰਫ ਮਾਂ ਦੀ ਉਂਗਲ ਫੜਦਾ ਹੈ, ਉਸ ਨੂੰ ਨਹੀਂ ਪਤਾ ਹੁੰਦਾ ਕਿ ਮੇਲੇ ਵਿੱਚ ਕਿੱਥੇ ਜਾਣਾ ਹੈ, ਪਰ ਮਾਂ ਉਸ ਨੂੰ ਸਹੀ ਜਗ੍ਹਾ ਲੈ ਹੀ ਜਾਂਦੀ ਹੈ। ਇਸੇ ਤਰ੍ਹਾਂ ਤੁਸੀਂ ਗੁਰੂ ਨਾਨਕ ਦੀ ਉਂਗਲ ਫੜੀ ਰੱਖੋ, ਉਹ ਤੁਹਾਨੂੰ ਭਵਸਾਗਰ ਤੋਂ ਪਾਰ ਜ਼ਰੂਰ ਲੰਘਾਉਣਗੇ। ਇੱਕ ਗੱਲ ਯਾਦ ਰੱਖਣਾ, ਰਸਤੇ ਵਿੱਚ ਰੁਕਾਵਟਾਂ ਆਉਣਗੀਆਂ, ਕਈ ਵਾਰ ਮਨ ਬਹੁਤ ਉਦਾਸ ਹੋਵੇਗਾ, ਲੱਗੇਗਾ ਕਿ ਰੱਬ ਸੁਣ ਨਹੀਂ ਰਿਹਾ। ਇਹ ਵੀ ਇੱਕ ਪ੍ਰੀਖਿਆ ਹੁੰਦੀ ਹੈ। ਉਸ ਸਮੇਂ ਡੋਲਣਾ ਨਹੀਂ, ਸਗੋਂ ਅਰਦਾਸ ਨੂੰ ਹੋਰ ਤਿੱਖਾ ਕਰ ਦੇਣਾ ਹੈ। ਇਹ ਸੋਚਣਾ ਕਿ ਸ਼ਾਇਦ ਗੁਰੂ ਸਾਹਿਬ ਮੇਰਾ ਸਬਰ ਪਰਖ ਰਹੇ ਹਨ। ਇਹ ਜੋ ਵੈਰਾਗ ਹੈ, ਜੋ ਵਿਛੋੜੇ ਦਾ ਦਰਦ ਹੈ, ਇਹ ਵੀ ਤਰੱਕੀ ਦੀ ਨਿਸ਼ਾਨੀ ਹੈ। ਜਿਸ ਨੂੰ ਮਿਲਣ ਦੀ ਤੜਪ ਲੱਗ ਗਈ, ਸਮਝੋ ਅੱਧਾ ਰਸਤਾ ਤਾਂ ਉਸਨੇ ਤੜਪ ਵਿੱਚ ਹੀ ਕੱਟ ਲਿਆ। ਜਿਨ੍ਹਾਂ ਦੇ ਮਨ ਵਿੱਚ ਦਰਦ ਹੀ ਨਹੀਂ, ਉਹ ਤਾਂ ਹਾਲੇ ਸੁੱਤੇ ਪਏ ਹਨ। ਜੇ ਤੁਹਾਡੀਆਂ ਅੱਖਾਂ ਵਿੱਚ ਗੁਰੂ ਲਈ ਦੋ ਹੰਝੂ ਵੀ ਆ ਗਏ ਹਨ, ਤਾਂ ਜਾਣ ਲਵੋ ਕਿ ਤੁਹਾਡੀ ਆਤਮਾ ਜਾਗ ਰਹੀ ਹੈ। ਸੋ ਅੰਤ ਵਿੱਚ ਮੈਂ ਇਹੀ ਕਹਾਂਗਾ ਕਿ ਦਿਨ ਜਾਂ ਸਾਲ ਨਾ ਗਿਣੋ, ਬਸ ਸਵਾਸ ਗਿਣੋ ਕਿ ਕਿੰਨੇ ਸਵਾਸ ਸਫਲ ਹੋਏ ਹਨ ਅਤੇ ਕਿੰਨੇ ਅਜਾਈਂ ਗਏ ਹਨ।
ਜਿੰਨਾ ਗੁੜ ਪਾਓਗੇ, ਓਨਾ ਹੀ ਮਿੱਠਾ ਹੋਵੇਗਾ। ਜਿੰਨੀ ਸ਼ਰਧਾ ਅਤੇ ਭਾਵਨਾ ਨਾਲ ਸਿਮਰਨ ਕਰੋਗੇ, ਓਨੀ ਜਲਦੀ ਤਬਦੀਲੀ ਆਵੇਗੀ। ਕਈ ਵਾਰ ਤਾਂ ਇੱਕ ਛਿਨ ਵਿੱਚ ਵੀ ਖੇਡ ਬਣ ਜਾਂਦੀ ਹੈ, ਜੇ ਤਾਰ ਦਿਲ ਤੋਂ ਜੁੜ ਜਾਵੇ। ਜਿਵੇਂ ਗਨਕਾ ਪਾਪਨ ਤਰ ਗਈ ਸੀ, ਜਿਵੇਂ ਸੱਜਣ ਠੱਗ ਸੰਤ ਰਤ ਬਣ ਗਿਆ ਸੀ। ਗੁਰੂ ਦੀ ਨਜ਼ਰ ਹੋ ਜਾਵੇ ਤਾਂ ਦੇਰ ਨਹੀਂ ਲੱਗਦੀ, ਪਰ ਉਸ ਨਜ਼ਰ ਦੇ ਕਾਬਲ ਬਣਨ ਲਈ ਸਾਨੂੰ ਆਪਣਾ ਆਪਾ ਗੁਰੂ ਅੱਗੇ ਸਮਰਪਣ ਕਰਨਾ ਪਵੇਗਾ। ਆਪਣੀ ਸਿਆਣਪ ਛੱਡਣੀ ਪਵੇਗੀ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ ਵਾਲੀ ਭਾਵਨਾ ਪੈਦਾ ਕਰਨੀ ਪਵੇਗੀ। ਜਦੋਂ ਮੈਂ ਮੁੱਕ ਗਈ, ਸਮਝੋ ਤਬਦੀਲੀ ਆ ਗਈ। ਇਸ ਲਈ ਨਿਰੰਤਰ ਅਭਿਆਸ ਕਰੋ, ਸਤ ਸੰਗਤ ਕਰੋ ਅਤੇ ਸੇਵਾ ਵਿੱਚ ਜੁਟੇ ਰਹੋ। ਰੰਗ ਜ਼ਰੂਰ ਚੜ੍ਹੇਗਾ। ਕਦੇ ਵੀ ਨਿਰਾਸ਼ ਨਾ ਹੋਵੋ, ਕਿਉਂਕਿ ਗੁਰੂ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।